14 4 24 ਨੂੰ ਇਹ ਤਾਂ ਪੰਡੋਰੀ ਮੇਲਾ ਜਿਹੜਾ ਲੱਗਦਾ ਪੰਡੋਰੀ ਤਾਮ ਮਿਲਣ ਲੱਗਦਾ ਹੈ ਉਹਦੇ ਸ਼ਾਮ ਨੂੰ ਤੇਵਨ ਕੋਈ ਸ਼ਾਮ 6:30 ਵਜੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ ਰਾਜੂ ਦੇ ਨਾਲ ਉਹਦੇ ਤਾਏ ਦਾ ਬੇਟਾ ਤਰਮਿੰਦਰ ਸਿੰਘ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ ਸੋ ਇਹ ਆਪਸ ਵਿੱਚ ਇਕੱਠੇ ਉੱਥੇ ਮੇਲਾ ਦੇਖ ਰਹੇ ਸੀਗੇ ਸੋ ਜਿਹੜਾ ਤਾਏ ਦਾ ਬੇਟਾ ਤਰਮਿੰਦਰ ਹੈ ਉਹਦੇ ਨਾਲ ਕਿਸੇ ਅਨਨੋਣ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਤਕਰਾਰ ਪਾਜੀ ਹੋਈ ਸੀ ਸੋ ਦੀ ਮਦਦ ਲਈ ਜਿਹੜਾ ਹੈਗਾ ਭਰਾ ਰਾਜੂ ਆ ਜਦੋਂ ਉਹਨੇ ਪੁੱਛਿਆ ਆਣ ਕੇ ਗੱਲ ਤੇ ਉਹਨੂੰ ਉਹਪੋਜ਼ ਕੀਤਾ ਤਾਂ ਆਪੋਚਨਾ ਦੀ ਕਾਫੀ ਬਹਿਸ ਡਾਈ ਝਗੜਾ ਹੋਇਆ ਤਾਂ ਝਗੜੇ ਦੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੋਨ ਬੰਦੇ ਆ ਨੇ ਵਿੱਚੋਂ ਕਿਸੇ ਨੇ ਕਿਹ ਚ ਟੇਪ ਜਾਂ ਦਿਖਾ ਹਥਿਆਰ ਕੱਢ ਕੇ ਜਿੱਤੇ ਵਾਰ ਕੀਤੇ ਸੀ ਜੋ ਕਾਫੀ ਜ਼ਿਆਦਾ ਇੰਜਰਡ ਹੋਇਆ ਸੀ ਸੋ ਉਹਨਾਂ ਨੂੰ ਡਿਊਰਿੰਗ ਰਾਜ ਦੀ ਜਗ੍ਹਾ ਹਸਪਤਲ ਜਦੋਂ ਹਲ ਕਰਾਇਆ ਸੀ ਉਦੋਂ ਤੇ ਮੌਤ ਹੋ ਗਈ ਸੀ ਉਹਦੀ ਸੋ ਟੈਕਨੀਕਲ ਡੀਐਸਪੀ ਦਿਨਾਨਗਰ ਸਰਚ ਕੁੰਦਰਪਾਲ ਸਿੰਘ ਐਸਐਚਓ ਪ੍ਰਾਣਾਸ਼ਾਲਾ ਅਰਪਾਲ ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਜੋ ਹੋਰ ਇਨਵੈਸਟੀਗੇਸ਼ਨ ਨੂੰ ਡੰਗਾਇਨਾ ਪਰਦਾਲ ਕਰਕੇ ਇਸ ਜਿਹੜੇ ਬੰਦੇ ਤਿੰਨ ਬੰਦੇ ਰੈਸਟ ਕਰ ਲਏ ਨੇ ਰਾਹੁਲ ਮਸੀ ਸੰਜੂ ਮਸੀ ਤੇ ਅਮਨ ਇਹਨਾਂ ਬੰਦੇ ਨੂੰ ਰੈਸਟ ਕਰ ਲਿਆ ਲੇਕਿਨ ਇਹਨਾਂ ਦੀ ਪੁਸ਼ਗੀਸ਼ ਤੇ ਬੰਦੇ ਤਿੰਨ ਬੰਦੇ ਹੋਰ ਫਿਗਰ ਹੋਏ ਨੇ ਅੱਗੇ ਪ੍ਰਿੰਸ ਮੀ ਪ੍ਰਿੰਸ ਮਸੀ ਆਕਾਸ਼ ਮਸੀ ਤੇ ਦੀਪਕ ਸੋ ਇਹਨਾਂ ਬੰਦੇ ਨੂੰ ਰੈਸਟ ਕਰਨਾ ਬਾਕੀ ਹੈ ਉਹ ਜਲਦੀ ਰੈਸਟ ਕਰ ਲਵਾਂਗਾ ਨਾਲ ਸਰ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁਲੀਸੇ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛੜਛੜਾ ਕਰਵਾਓ ਬਚਾਅ ਹੋ ਜਾਏਗਾ ਪਰ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਜਿਸ ਕਰਕੇ ਘਟਨਾ ਨਹੀਂ ਇਸ ਬਾਰੇ ਮੈਂ ਇਸ ਬਾਰੇ ਕੋ ਮੇਰੇ ਕੋਲ ਇਹ ਜੀ ਗੱਲ ਸਾਹਮਣੇ ਨਹੀਂ ਆਈ ਸੋ ਬਾਈਟ ਦਿੱਤੀਆਂ ਦੋਸ਼ ਲਾਇਆ ਜੀ ਨਹੀਂ ਉਹਨਾਂ ਦੇ ਇਹ ਗੱਲ ਦਾ ਨਹੀਂ ਕੁਝ ਮੈਜਿਕ ਕਹਿ ਸਕਦਾ ਲੇਕਿਨ ਜੋ ਫਰਦਰ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਜ ਹੈ ਮੋਕੇ ਤੇ ਜੋ ਫੁਟੇਜ ਹੈ ਉਹਦੇ ਵਿੱਚ ਜਿਹੜਾ ਝਗੜਾ ਹੋਇਆ ਜੋ ਪ੍ਰੋਪਰਟੀ ਜਿਹੜੀ ਉੱਥੇ ਹੋਈ ਆ ਉਹ ਫਰਦਰ ਅਸੀਂ ਜਿਹੜੀ ਉਸ ਦੀ ਗੱਲ ਕਹਿ ਰਹੇ ਹਾਂ ਉਹਨੂੰ ਅਨਵਰਸਿਟ ਕਰ ਰਹੇ ਹਾਂ ਅਸੀਂ